ਹੈਲੋ ਜੀ, ਹੈਲੋ ਜੀ, Lifestyle with Gagandeep Kaur ਤੇ ਆਪ ਜੀ ਦਾ ਸਵਾਗਤ ਹੈਗਾ ਜੀ। ਤੇ ਆਪਾਂ ਹੁਣ ਵੀਡੀਓ ਦੀ ਸ਼ੁਰੂਆਤ ਕਰਨ ਲੱਗੇ ਹਾਂ ਜੀ। ਪਹਿਲੀ ਵਾਰ ਕੋਈ ਆਪਣੇ ਚੈਨਲ ਤੇ ਆਇਆ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਆਪਣੀ ਪੂਰੀ ਦੇਖਣੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਜਾਣਾ ਜੀ ਤੇ ਅੱਗੇ ਵੀਡੀਓ ਸ਼ੇਅਰ ਵੀ ਜ਼ਰੂਰ ਕਰਨਾ। ਤੇ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਬਹੁਤ ਵਧੀਆ ਆਪਾਂ ਜੂਸ ਤਿਆਰ ਕਰਿਆ ਜੀ। ਤੇ ਇਹ ਜਿਹੜਾ ਆਪਾਂ ਜੂਸ ਤਿਆਰ ਆਪਾਂ ਜਿਹੜਾ ਵੀ ਮਤਲਬ ਜੂਸ ਬਣਾਉਣਾ ਗਾ ਤੇ ਉਹਦੇ ਲਈ ਜੋ ਜੋ ਸਮਾਨ ਦੀ ਜ਼ਰੂਰਤ ਹੈਗੀ ਉਹ ਆਪਾਂ ਤੁਹਾਨੂੰ ਹੁਣ ਦਿਖਾਵਾਂਗੇ, ਕਿਉਂਕਿ ਇਹ ਇੱਕ ਦਿਨ ਪਹਿਲਾਂ ਸਮਾਨ ਸਾਰਾ ਭਿਉਂ ਕੇ ਰੱਖਣਾ ਪੈਂਦਾ ਗਾ ਕੁੱਜੇ ਦੇ ਵਿੱਚ। ਤੇ ਇਹ ਜੂਸ ਹੁਣ ਆਪਾਂ ਕਿੱਦਾਂ ਤਿਆਰ ਕਰਨਾ ਜੋ ਆਪਾਂ ਤੁਹਾਨੂੰ ਹੁਣ ਤੁਹਾਨੂੰ ਦੱਸ ਦਿਆਂਗੇ ਜੀ। ਲਓ ਜੀ, ਆਪਾਂ ਤੁਹਾਨੂੰ ਸਮਾਨ ਦਿਖਾ ਦੇਣਾ ਜਿਹੜਾ ਜਿਹੜਾ ਆਪਾਂ ਲੈਤਾ। ਆਪਾਂ ਇੱਕ ਲੀਟਰ ਦਾ ਕੁੱਜਾ ਲੈਤਾ, ਇਹ ਮਿੱਟੀ ਦਾ ਕੁੱਜਾ ਗਾ, ਇੱਕ ਲੀਟਰ ਦਾ ਕੁੱਜਾ ਗਾ। ਇਹਦੇ ਵਿੱਚ ਆਪਾਂ ਰੋਜ਼ ਭਿਉਣੇ ਹੁੰਦੇ ਆ, ਪਹਿਲਾਂ ਪੀ ਰਹੇ ਹਾਂ ਆਪਾਂ ਇਸ ਤੋਂ ਪਹਿਲਾਂ। ਤੇ ਇਸ ਨੂੰ ਆਪਾਂ ਨਾਲ ਦੀ ਨਾਲ ਨਾ ਜਦੋਂ ਆਪਾਂ ਗ੍ਰਾਈਂਡ ਕਰ ਲਾਂਗੇ ਤੇ ਸਾਫ਼ ਕਰਕੇ ਰੱਖਣਾ ਹੁੰਦਾ, ਨਹੀਂ ਤਾਂ ਪਾਸੇ ਤੇ ਜੰਮ ਜਾਂਦਾ। ਸਾਫ਼ ਕਰਕੇ ਚੰਗੀ ਤਰ੍ਹਾਂ ਆਪਾਂ ਰੱਖਿਆ ਹੋਇਆ ਹੈਗਾ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਸਮਾਨ ਲੈਤਾ ਉਹ ਤੁਹਾਨੂੰ ਆਪਾਂ ਸਮਾਨ ਦਿਖਾਉਣੇ ਹੈਗੇ। ਆਹ ਹੈਗੇ ਜੀ ਇਮਲੀ ਹੈਗੀ, ਇਹ ਇਮਲੀ ਆਪਾਂ ਇੰਨੀ ਕੁ ਲੈਣੀ ਹੈਗੀ ਇਸ ਤਰ੍ਹਾਂ। ਤੇ ਆਹ ਹੈਗੇ ਗੁਲਾਬ ਦੇ ਫੁੱਲ ਦੀਆਂ ਪੱਤੀਆਂ, ਤਾਜ਼ੀਆਂ ਪੱਤੀਆਂ ਹੁੰਦੀਆਂ ਜਿਹੜੀਆਂ ਆਪਾਂ ਬਾਜ਼ਾਰ ਦੇ ਵਿੱਚੋਂ ਲੈਣੀ ਹੈਗੇ, ਹੈ ਤਾਂ ਸੁੱਕੀਆਂ ਸੁੱਕੀਆਂ ਵੀ, ਤੇ ਜੇ ਆਪਣੇ ਕੋਲ ਤਾਜ਼ੀਆਂ ਮਿਲ ਜਾਣ ਤਾਂ ਤਾਜ਼ੀਆਂ ਵੀ ਆਪਾਂ ਲੈ ਸਕਦੇ। ਇੱਕ ਚਮਚਾ ਲੈਤਾ ਗਾ ਤੇ ਤਿੰਨ ਹਰੀਆਂ ਇਲਾਇਚੀਆਂ ਲੈਤੀਆਂ ਗਈਆਂ। ਤੇ ਆਹ ਆਪਾਂ ਲੈਤੇ ਆ ਜੀ ਚਾਰ ਪੀਸ, ਇਹ ਹੈਗੇ ਹੈਗੇ ਆਲੂ ਬੁਖਾਰੇ, ਆਲੂ ਬੁਖਾਰਿਆਂ ਦੇ ਚਾਰ ਪੀਸ ਲੈਤੇ ਹੈਗੇ। ਆਹ ਲੈਤਾ ਆਪਾਂ ਇੱਕ ਚਮਚਾ ਹਰੇ ਧਨੀਏ ਦਾ, ਇਹ ਘਰ ਦਾ ਧਨੀਆ ਇਸ ਲਈ ਥੋੜ੍ਹਾ ਜਿਹਾ ਬਰੀਕ ਲੱਗ ਰਿਹਾ ਹੈਗਾ। ਆਹ ਹੁੰਦੀ ਹੈ ਜੀ ਕਾਸ਼ਨੀ, ਇਹ ਕਾਸ਼ਨੀ ਹੈਗੀ। ਤੇ ਇੱਧਰ ਆਪਾਂ ਲੈਤੀ ਹੈ ਮਿਸ਼ਰੀ। ਮਿਸ਼ਰੀ ਆਪਾਂ ਪਾਉਂਦੇ ਨਹੀਂਗੇ, ਪਰ ਆਪਾਂ ਤੁਹਾਨੂੰ ਦੱਸ ਰਹੇ ਹੈਗੇ ਵੀ ਜੇ ਤੁਸੀਂ ਮਿੱਠਾ ਪਾਉਣਾ ਚਾਹੋਗੇ ਤਾਂ ਤੁਸੀਂ ਧਾਗੇ ਵਾਲੀ ਮਿਸ਼ਰੀ ਲੈ ਸਕਦੇ ਹੋਗੇ। ਜਿਹੜਾ ਸ਼ੂਗਰ ਦਾ ਪੇਸ਼ੈਂਟ ਹੈਗਾ ਉਹ ਨਹੀਂ ਲੈ ਸਕਦਾ, ਤੇ ਜੇ ਕੋਈ ਹੋਰ ਪਾਉਣਾ ਚਾਹਵੇ ਤਾਂ ਉਹ ਧਾਗੇ ਵਾਲੀ ਮਿਸ਼ਰੀ ਲੈ ਸਕਦਾ, ਨਹੀਂ ਤੁਹਾਡੀ ਆਪਦੀ ਮਰਜ਼ੀ ਹੈ, ਆਪਾਂ ਨਹੀਂ ਲੈਂਦੇ, ਆਪਾਂ ਸਿਰਫ ਤੁਹਾਨੂੰ ਦਿਖਾਇਆ ਹੈਗਾ। ਕਾਸ਼ਨੀ ਵੀ ਸਰੀਰ ਦੇ ਲਈ ਠੰਡੀ ਹੁੰਦੀ ਹੈਗੀ, ਧਨੀਆ ਵੀ ਠੰਡਾ ਹੁੰਦਾ ਗਾ, ਤੇ ਜਿਹੜੇ ਆਲੂ ਬੁਖਾਰੇ ਵੀ ਠੰਡੇ ਹੁੰਦੇ ਆ, ਅਨਾਰਦਾਨਾ ਵੀ ਠੰਡਾ ਹੁੰਦਾ ਗਾ, ਇਮਲੀ ਵੀ ਠੰਡੀ ਹੁੰਦੀ ਹੈ ਤੇ ਗੁਲਾਬ ਦੀਆਂ ਫੁੱਲ ਦੀਆਂ ਪੱਤੀਆਂ ਤੇ ਹਰੀ ਇਲਾਇਚੀ ਵੀ ਠੰਡੀ ਹੁੰਦੀ ਹੈ ਜੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਹੁਣ ਆਪਾਂ ਤੁਹਾਨੂੰ ਇੱਕ ਇੱਕ ਕਰਕੇ ਇਹਦੇ ਵਿੱਚ ਪਾ ਦਿੰਦੇ ਹਾਂ। ਮਿਸ਼ਰੀ ਆਪਾਂ ਸਾਈਡ 'ਤੇ ਕਰ ਦਿੰਦੇ ਹਾਂ, ਆਪਾਂ ਪਾਉਣੀ ਨਹੀਂ ਗੀ। ਤੇ ਜੇ ਮਿਸ਼ਰੀ ਪਾਉਣੀ ਹੈ ਤਾਂ ਅਗਲੇ ਦਿਨ ਜਦੋਂ ਤੁਸੀਂ ਗ੍ਰਾਈਂਡ ਕਰੋਗੇ ਉਦੋਂ ਪਾਉਣੀ ਹੈ ਜੀ। ਤੇ ਆਪਾਂ ਸਾਰਾ ਸਮਾਨ ਇਹਦੇ ਵਿੱਚ ਪਾ ਦਿੰਦੇ ਹੈਗੇ। ਮੇਰੇ ਨਾ ਮੋਬਾਇਲ ਆ ਹੱਥ ਦੇ ਵਿੱਚ ਫੜੀ ਹੋਈ ਹੈਗੀ ਤੇ ਇਸ ਲਈ ਖੁਦ ਹੀ ਪਾ ਰਹੀ ਹਾਂ ਮੈਂ। ਸਾਰਾ ਸਮਾਨ ਆਪਾਂ ਇਹਦੇ ਵਿੱਚ ਪਾ ਦੇਣਾ ਹੈਗਾ। ਆਪਾਂ ਗਲਾਸ ਵੱਡਾ ਨਾ ਜਿਹੜਾ ਆਪਣੇ ਕੋਲ ਆਹ ਗਲਾਸ ਅੱਧਾ ਕਿਲੋ ਦਾ ਜਿਹੜਾ ਆਪਣੇ ਕੋਲ ਆ ਪਾਣੀ ਵਾਲਾ, ਇਹ ਆਪਾਂ ਪੌਣਾ ਲੈਤਾ ਹੈਗਾ, ਕਿਉਂਕਿ ਆਪਾਂ ਨੂੰ ਛੋਟਾ ਇੱਕ ਗਲਾਸ ਤਾਂ ਫਿਰ ਚਾਹੀਦਾ ਹੀ ਹੈ ਨਾ, ਵੀ ਯਾਨੀ ਕਿ ਢਾਈ ਸੌ ਗ੍ਰਾਮ ਤਾਂ ਪਾਣੀ ਆਪਾਂ ਨੂੰ ਚਾਹੀਦਾ ਹੀ ਹੈਗਾ ਇੱਕ ਗਲਾਸ ਪਾਣੀ ਦਾ। ਇਸ ਲਈ ਆਪਾਂ ਇਹ ਵੱਡੇ ਗਲਾਸ ਨੂੰ ਥੋੜ੍ਹਾ ਜਿਹਾ ਊਣਾ ਰੱਖ ਲਿਆ ਹੈਗਾ। ਤੇ ਇਹ ਕਿਉਂਕਿ ਕੁੱਜੇ ਦੇ ਵਿੱਚ ਜਦੋਂ ਆਪਾਂ ਪਾਣੀ ਪਾਉਣੇ ਹੈਗੇ ਮਿੱਟੀ ਦੇ ਭਾਂਡੇ ਵਿੱਚ, ਤਾਂ ਮਿੱਟੀ ਦਾ ਭਾਂਡਾ ਪਾਣੀ ਨੂੰ ਸੋਕਦਾ ਹੀ ਸੋਕਦਾ ਗਾ। ਤੇ ਇਹ ਆਪਾਂ ਰਾਤ ਭਰ ਭਿਉਂ ਕੇ ਰੱਖਣਾ ਸਾਰਾ ਸਮਾਨ ਜੀ।
ਤੁਸੀਂ ਗਲਾਸ ਭਰ ਕੇ ਵੀ ਪਾਣੀ ਦਾ ਪਾ ਸਕਦੇ ਹੋ, ਜੇ ਆਪ ਤੁਹਾਨੂੰ ਐਂ ਲੱਗੇ ਵੀ ਕੁਝ ਜ਼ਿਆਦਾ ਸੋਕ ਰਿਹਾ ਪਾਣੀ ਹੈ ਨਾ, ਇੱਕ ਗਲਾਸ ਪੂਰਾ ਵੀ ਪਾ ਸਕਦੇ ਹੋ। ਅਤੇ ਇਹ ਆਪਾਂ ਸੁਬਾਹ ਤੱਕ ਰੱਖਣਾ ਗਾ ਭਿਉਂ ਕੇ ਸਾਰੇ ਸਮਾਨ ਨੂੰ ਜੀ। ਅਤੇ ਇਸ ਨੂੰ ਆਪਾਂ ਸੁਬਾਹ ਹੀ ਚਾਹ ਤੋਂ ਪਹਿਲਾਂ, ਯਾਨੀ ਕਿ ਨਿਰਣੇ ਕਾਲਜੇ ਪੀਣਾ ਹੁੰਦਾ ਗਾ, ਖਾਲੀ ਪੇਟ ਪੀਣਾ ਹੁੰਦਾ ਇਹ ਸਾਰਾ ਸਮਾਨ, ਠੀਕ ਹੈ ਜੀ। ਅਤੇ ਇਸ ਨੂੰ ਹੁਣ ਆਪਾਂ ਢੱਕ ਕੇ ਰੱਖ ਦੇਵਾਂਗੇ। ਹਾਂਜੀ, ਹੁਣ ਅਗਲਾ ਦਿਨ ਸੀਗਾ ਅਤੇ ਆਪਾਂ ਜਿਹੜਾ ਕੱਲ੍ਹ ਸਮਾਨ ਭਿਉਂ ਕੇ ਰੱਖਿਆ ਹੈਗਾ, ਅਤੇ ਉਹ ਹੁਣ ਆਪਣਾ ਸਮਾਨ ਚੰਗੀ ਤਰ੍ਹਾਂ ਭਿੱਜ ਗਿਆ ਗਾ। ਅਤੇ ਆਪਾਂ ਦਸ ਕੁ ਮਿੰਟ ਹੋ ਗਏ ਉਦੋਂ ਆਪਾਂ ਇਸ ਦੇ ਵਿੱਚ ਪੁਦੀਨਾ ਪਾ ਕੇ ਰੱਖ ਦਿੱਤਾ ਸੀਗਾ। ਅਤੇ ਹੁਣ ਇਹਦੇ ਵਿੱਚ ਜਿਹੜੇ ਬੀ ਬੂ ਹੈਗੇ ਉਹ ਆਪਾਂ ਕੱਢਾਂਗੇ। ਅਤੇ ਚਲੋ ਜੀ, ਫਿਰ ਹੁਣ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਲਓ ਜੀ, ਅਤੇ ਆਪਣਾ ਹੁਣ ਇਹ ਅਗਲਾ ਦਿਨ ਸੀਗਾ ਅਤੇ ਆਪਾਂ ਇਹਦੇ ਵਿੱਚ ਪਹਿਲਾਂ ਪੁਦੀਨਾ ਪਾ ਕੇ ਰੱਖਾਂਗੇ ਦਸ ਮਿੰਟਾਂ ਦੇ ਲਈ। ਅਤੇ ਤੁਹਾਡੀ ਆਪਣੀ ਆਪਸ਼ਨ ਹੁੰਦੀ ਹੈਗੀ ਵੀ ਤੁਸੀਂ ਇਹਦੇ ਵਿੱਚ ਪੁਦੀਨਾ ਪਾਉਣ ਤੋਂ ਪਹਿਲਾਂ ਵੀ ਤੁਸੀਂ ਇਹਦੇ ਬੀ ਕੱਢ ਸਕਦੇ ਹੋਗੇ, ਅਤੇ ਉਸ ਤੋਂ ਬਾਅਦ ਪੁਦੀਨਾ ਪਾਉਣ ਸਾਰ ਹੀ ਤੁਸੀਂ ਮਿਕਸੀ ਦੇ ਵਿੱਚ ਵੀ ਜੱਗ ਦੇ ਨਾਲ ਗ੍ਰੈਂਡ ਕਰ ਸਕਦੇ ਹੋਗੇ। ਚੰਗੀ ਤਰ੍ਹਾਂ ਤਰ੍ਹਾਂ ਗ੍ਰੈਂਡ ਕਰਕੇ ਨਾ ਇਸਨੂੰ ਜੂਸ ਨੂੰ, ਅਤੇ ਫਿਰ ਤੁਸੀਂ ਛਾਨਣੀ ਦੇ ਨਾਲ ਛਾਣ ਸਕਦੇ ਹੋਗੇ। ਲੇਕਿਨ ਆਪਾਂ ਪਹਿਲਾਂ ਪੁਦੀਨਾ ਪਾ ਕੇ ਰੱਖ ਦਿੱਤਾ ਸੀ ਦਸ ਮਿੰਟਾਂ ਲਈ ਤਾਂ ਕਿ ਇਹਦੇ ਵਿੱਚ ਚੰਗੀ ਤਰ੍ਹਾਂ ਅਸਰ ਵੀ ਹੋ ਜਾਵੇ। ਉਸ ਤੋਂ ਬਾਅਦ ਹੁਣ ਆਪਾਂ ਬੀ ਕੱਢ ਰਹੇ ਸੀਗੇ। ਅਤੇ ਵੀਡੀਓ ਦੇ ਜੀ ਆਪਾਂ ਸਾਰੇ ਫਾਇਦੇ ਵੀਡੀਓ ਦੀ ਲਾਸਟ 'ਤੇ ਦੱਸਾਂਗੇ, ਅਤੇ ਬਿਨਾਂ ਸਕਿੱਪ ਕਰੇ ਪੂਰੀ ਵੀਡੀਓ ਜ਼ਰੂਰ ਦੇਖਣੀ ਜੀ ਲਾਸਟ ਤੱਕ। ਅਤੇ ਇਹ ਆਲੂ ਬੁਖਾਰਿਆਂ ਦੇ ਅਤੇ ਇਮਲੀ ਦੇ ਬੀ ਕੱਢਣੇ ਬਹੁਤ ਜ਼ਰੂਰੀ ਹੁੰਦੇ ਆ ਜੀ। ਅਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਹੈਂਡੀ ਦੇ ਨਾਲ ਗ੍ਰੈਂਡ ਕਰ ਲਿਆ ਸੀਗਾ ਅਤੇ ਚੰਗੀ ਤਰ੍ਹਾਂ ਬਰੀਕ ਹੀ ਗ੍ਰੈਂਡ ਗ੍ਰੈਂਡ ਕਰ ਲਿਆ ਸੀਗਾ, ਅਤੇ ਤੁਸੀਂ ਮਿਕਸੀ ਦੇ ਵਿੱਚ ਵੀ ਜੱਗ ਦੇ ਨਾਲ ਗ੍ਰੈਂਡ ਕਰ ਸਕਦੇ ਹੋਗੇ। ਅਤੇ ਉਸ ਤੋਂ ਬਾਅਦ ਹੁਣ ਜਦੋਂ ਆਪਣਾ ਇਹ ਗ੍ਰੈਂਡ ਹੋ ਗਿਆ, ਫਿਰ ਆਪਾਂ ਇਸ ਨੂੰ ਛਾਣ ਲਵਾਂਗੇ ਜੀ ਸਾਰੇ ਨੂੰ। ਲਓ ਜੀ, ਛਾਣ ਕੇ ਹੁਣ ਗ੍ਰੈਂਡ ਕਰ ਲਿਆ ਸੀਗਾ ਆਪਾਂ। ਅਤੇ ਹੁਣ ਆਪਾਂ ਇਸ ਨੂੰ ਨਾ ਜਿਹੜੀ ਪਲਾਸਟਿਕ ਦੀ ਛਾਨਣੀ ਹੁੰਦੀ ਹੈ ਉਹਦੇ ਨਾਲ ਹੀ ਛਾਨਣਾ ਹੁੰਦਾ ਗਾ। ਜੇ ਆਪਾਂ ਸਟੀਲ ਦੀ ਛਾਨਣੀ ਲਵਾਂਗੇ ਨਾ, ਤਾਂ ਫਿਰ ਉਸ ਦੇ ਨਾਲ ਨਾ ਜਿਹੜੇ ਮੋਟੇ ਮੋਟੇ ਸ਼ੇਰ ਜਿਹੇ ਹੁੰਦੇ ਜਿਹੜੇ ਉਹ ਆਉਂਦੇ ਆ ਨਾ ਵਿੱਚ, ਫਿਰ ਜੂਸ ਸਵਾਦ ਨਹੀਂ ਬਣਦਾ। ਇਸ ਤਰ੍ਹਾਂ ਚੰਗੀ ਤਰ੍ਹਾਂ ਪੁਣਿਆ ਜਾਂਦਾ ਗਾ। ਆਪਾਂ ਗੜਵੀ ਦੇ ਵਿੱਚ ਨੀਚੇ ਭਾਂਡਾ ਰੱਖ, ਪਲੇਟ ਰੱਖ ਲਈ ਸੀਗੀ। ਉਸ ਤੋਂ ਬਾਅਦ ਆਪਾਂ ਹੁਣ ਸਾਰਾ ਛਾਣ ਲਿਆ ਜੀ। ਅਤੇ ਇੰਨਾ ਕੁ ਥੋੜ੍ਹਾ ਜਿਹਾ ਮਟੀਰੀਅਲ ਬਚ ਗਿਆ ਸੀਗਾ ਜਿਹੜਾ, ਕਿਉਂਕਿ ਚੰਗੀ ਤਰ੍ਹਾਂ ਛਾਣੀ ਗਿਆ ਸੀ। ਜੇ ਆਪਾਂ ਜਾਂ ਮਿਕਸੀ ਦੇ ਵਿੱਚ ਗ੍ਰੈਂਡ ਕਰਾਂਗੇ ਤਾਂ ਵੀ ਇੰਨਾ ਕੁ ਮਟੀਰੀਅਲ ਤਾਂ ਨਿਕਲਦਾ ਹੀ ਨਿਕਲਦਾ ਹੈਗਾ। ਲਓ ਜੀ, ਚੰਗੀ ਤਰ੍ਹਾਂ ਆਪਾਂ ਚਮਚੇ ਦੇ ਨਾਲ ਸਾਰਾ ਜੂਸ ਗੜਵੀ ਦੇ ਵਿੱਚ ਕੱਢ ਲਵਾਂਗੇ। ਅਤੇ ਹੁਣ ਆਪਾਂ ਇਹਦੇ ਵਿੱਚ ਜੋ ਸਮਾਨ ਪਾਉਣਾ ਤੁਹਾਨੂੰ ਉਹ ਦੱਸਦੇ ਹਾਂ ਜੀ। ਇਹ ਹੈਗੀ ਹੈ ਜੀ ਇਮਲੀ। ਇਮਲੀ ਦੀ ਆਪਣੀ ਪੂਰੀ ਵੀਡੀਓ ਬਣਾ ਪਾਈ ਹੋਈ ਹੈਗੀ ਆਪਾਂ YouTube ਦੇ ਉੱਤੇ। ਬਹੁਤ ਹੀ ਵਧੀਆ ਇਮਲੀ ਹੈਗੀ ਹੈ ਜੀ ਆਪਣੀ ਬਣਾਈ, ਉਹਦੇ ਵਿੱਚ ਸਾਰਾ ਸਮਾਨ ਪਾਇਆ ਹੋਇਆ ਹੈਗਾ। ਅਤੇ ਆਪਾਂ ਇੱਕ ਚਮਚਾ ਇਮਲੀ ਦਾ ਲੈਤਾ ਹੈਗਾ। ਇਹ ਹੈਗਾ ਜੀ ਕਾਲਾ ਨਮਕ। ਕਾਲੇ ਨਮਕ ਦੇ ਵਿੱਚ ਵੀ ਆਪਾਂ ਜੀਰਾ ਪਾਇਆ ਹੋਇਆ ਭੁੰਨ ਕੇ, ਕਾਲੀ ਮਿਰਚ ਪਾਈ ਹੋਈ ਹੈ ਅਤੇ ਕਾਲਾ ਨਮਕ ਅਤੇ ਸੇਦਾ ਨਮਕ ਪਾਇਆ ਹੋਇਆ ਅਤੇ ਸੌਂਫ ਪਾਈ ਹੋਈ ਹੈ ਆਪਾਂ ਇਹਦੇ ਵਿੱਚ ਗ੍ਰੈਂਡ ਕਰਕੇ ਇਸ ਕਾਲੇ ਨਮਕ ਦੇ ਵਿੱਚ ਜੀ। ਅਤੇ ਇਹ ਤੁਸੀਂ ਘਰੇ ਵੀ ਆਪਦਾ ਇਹ ਮਸਾਲਾ ਗ੍ਰੈਂਡ ਕਰਕੇ ਰੱਖ ਸਕਦੇ ਹੋ, ਵਿੱਚ ਥੋੜ੍ਹਾ ਜਿਹਾ ਕਾਲਾ ਨਮਕ ਅਤੇ ਸੇਦਾ ਨਮਕ ਪਾ ਕੇ ਨਾ, ਅਤੇ ਉਹਦਾ ਵੀ ਅੱਧਾ ਚਮਚਾ ਤੁਸੀਂ ਪਾ ਸਕਦੇ ਹੋ। ਲਓ ਜੀ, ਆਪਣਾ ਜੂਸ ਬਣ ਕੇ ਤਿਆਰ ਹੈਗਾ। ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਛਾਣ ਲਿਆ, ਕਿਉਂਕਿ ਇਹਦੇ ਥੱਲੇ ਨਾ ਇਮਲੀ ਰਹਿ ਗਈ ਸੀਗੀ। ਅਤੇ ਇਸ ਤਰ੍ਹਾਂ ਆਪਣਾ ਹੁਣ ਜੂਸ ਬਣ ਕੇ ਤਿਆਰ ਹੈ ਜੀ। ਥੋੜ੍ਹਾ ਜਿਹਾ ਬਚ ਵੀ ਗਿਆ ਸੀਗਾ, ਆਪਾਂ ਤਾਂਹੀਓ ਜ਼ਿਆਦਾ ਲੈਤਾ ਸੀਗਾ, ਕਿਉਂਕਿ ਵੀ ਮਤਲਬ ਪਾਣੀ ਜ਼ਿਆਦਾ ਇਸ ਲਈ ਜ਼ਰੂਰੀ ਹੁੰਦਾ ਹੈਗਾ ਵੀ ਥੋੜ੍ਹਾ ਜਿਹਾ ਨਾ ਫਿਰ ਇਹ ਸੋਕ ਜਾਂਦਾ ਕੁੱਜਾ।
ਆਹ ਹੈਗੀ ਹੈ ਜੀ ਆਪਣੀ ਇਮਲੀ ਜਿਹੜੀ ਆਪਾਂ ਇਹਦੇ ਵਿੱਚ ਪਾਈ ਆ ਹੁਣ।
ਲੋ ਜੀ, ਜੂਸ ਬਣ ਕੇ ਆਪਣਾ ਤਿਆਰ ਹੈਗਾ ਗਾ ਤੇ ਇਹ ਜੂਸ ਆਪਾਂ
ਇਹਦੇ ਹੁਣ ਫਾਇਦੇ ਦੱਸਦੇ ਹਾਂ ਜੀ, ਕੀ ਕੀ ਫਾਇਦੇ ਹੁੰਦੇ ਹੈਗੇ ਇਸ ਜੂਸ ਨਾਲ।
ਸਭ ਤੋਂ ਵੱਡਾ ਫਾਇਦਾ ਤਾਂ ਇਸ ਦਾ ਲੀਵਰ ਦੇ ਲਈ ਆਪਾਂ ਬਣਾਇਆ ਗਾ ਤੇ ਹੱਥਾਂ ਪੈਰਾਂ ਦੇ ਵਿੱਚ ਸੁੰਨਪਨ ਆਉਂਦਾ ਹੋਵੇ, ਹੱਥਾਂ ਪੈਰਾਂ ਦੇ ਵਿੱਚ ਜਲਨ ਹੁੰਦੀ ਹੋਵੇ, ਪੈਰਾਂ ਦੇ ਵਿੱਚ ਜਲਨ ਹੁੰਦੀ ਹੋਵੇ, ਸਰੀਰ ਦੇ ਵਿੱਚ ਗਰਮੀ ਹੋਵੇ ਤੇ ਮਿਹਦਾ ਕਮਜ਼ੋਰ ਹੋਵੇ, ਹੈ ਨਾ, ਤੇ ਆਪਣੇ ਲੀਵਰ ਦੇ ਵਿੱਚ ਸੋਜਸ਼ ਹੋਵੇ, ਲਿਵਰ ਖਰਾਬ ਹੋਵੇ ਤੇ ਹੁਣ ਗਰਮੀ ਦੇ ਵਿੱਚ ਜ਼ਿਆਦਾ ਆਪਾਂ ਨੂੰ ਤੌਰ ਜਿਹੇ ਆਉਂਦੇ ਹੋਣ, ਪਸੀਨਾ ਜ਼ਿਆਦਾ ਆਉਂਦਾ ਹੋਵੇ, ਉਹਦੇ ਲਈ ਇਹ ਸੌ ਪਰਸੈਂਟ ਬਹੁਤ ਵਧੀਆ ਹੈਗਾ ਗਾ। ਤੇ ਇਹ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਸ਼ੂਗਰ ਹੈਗਾ ਗਾ, ਹੈ ਨਾ, ਤੇ ਸ਼ੂਗਰ ਵਾਲਿਆਂ ਦੇ ਲਈ ਵੀ ਇਹ ਬਹੁਤ ਵਧੀਆ। ਔਰ ਸ਼ੂਗਰ ਕਿਉਂਕਿ ਇਸ ਲਈ ਆਪਾਂ ਜਿਵੇਂ ਹੁਣ ਆਪਾਂ ਇਹਦੇ ਵਿੱਚ ਮਿੱਠਾ ਨਹੀਂ ਪਾਇਆ, ਮਿੱਠਾ ਆਪਾਂ ਇਹਦੇ ਵਿੱਚ ਜਿਹੜਾ ਇਮਲੀ ਦੇ ਵਿੱਚ ਜਿੰਨਾ ਕੁ ਗੁੜ ਹੈਗਾ ਉਨਾ ਕੁ ਗਿਆ ਗਾ, ਉਹ ਵੀ ਆਪਾਂ ਇਮਲੀ ਦੀ ਚਟਨੀ ਨਾ ਪਾ ਕੇ ਤੇ ਬਿਨਾਂ ਇਮਲੀ ਦੀ ਚਟਨੀ ਤੋਂ ਹੀ ਆਪਾਂ ਇਸ ਜੂਸ ਨੂੰ ਬਣਾ ਕੇ ਪੀ ਸਕਦੇ। ਨਮਕ ਪਾਉਣ ਦੇ ਨਾਲ ਤੇ ਆਲੂ ਬੁਖਾਰਾ ਵੀ ਮਿਠਾਸ 'ਚ ਹੁੰਦਾ ਹੈ ਨਾ, ਤੇ ਉਸ ਦੇ ਨਾਲ ਹੀ ਇਹ ਬਹੁਤ ਵਧੀਆ ਬਣ ਜਾਂਦਾ ਹੈਗਾ ਜੂਸ। ਤੇ ਇਹ ਮੇਰੀਆਂ ਭੈਣਾਂ, ਮੇਰੇ ਭਰਾ ਕੋਈ ਵੀ ਬਣਾ ਕੇ ਪੀ ਸਕਦਾ ਹੈਗਾ ਤੇ ਬੱਚਿਆਂ ਦੇ ਸਰੀਰ ਦੇ ਵਿੱਚ ਗਰਮੀ ਹੈਗੀ ਉਹਨਾਂ ਨੂੰ ਵੀ ਦੇ ਸਕਦੇ, ਪਰ ਇੱਕ ਹਫ਼ਤਾ ਪੀਣਾ ਹੁੰਦਾ। ਜੇ ਬੱਚਿਆਂ ਦੇ ਸਰੀਰ 'ਚ ਵੈਸੇ ਹੀ ਗਰਮੀ ਹੈਗੀ ਤਾਂ ਕਾਸ਼ਨੀ ਨਾ ਪਾਓ, ਸਿਰਫ ਬਿਨਾਂ ਕਾਸ਼ਨੀ ਤੋਂ ਪਿਆਓ। ਜਿਵੇਂ ਪੁਦੀਨਾ ਹੋਇਆ, ਇਮਲੀ ਹੋਈ, ਆਲੂ ਬੁਖਾਰਾ ਹੋਇਆ, ਠੰਡੀਆਂ ਹੁੰਦੀਆਂ, ਹਰੀ ਇਲਾਇਚੀ ਹੁੰਦੀ ਇਹ ਵੀ ਠੰਡੀ ਹੁੰਦੀ ਹੈ ਨਾ। ਤੇ ਜਿਹਦੇ ਵੀ ਲਿਵਰ ਖਰਾਬ ਹੈ, ਜਿਵੇਂ ਭਰਾਵਾਂ ਦੇ ਡਰਿੰਕ ਕਰਨ ਦੇ ਨਾਲ ਲਿਵਰ ਖਰਾਬ ਹੋ ਜਾਂਦਾ ਗਾ, ਸੋਜਸ਼ ਹੋ ਜਾਂਦੀ ਹੈਗੀ, ਲਿਵਰ ਦੇ ਵਿੱਚ ਗਰਮੀ ਹੋ ਜਾਂਦੀ ਹੈ, ਜਾਂ ਬੁਖਾਰ ਆਪਾਂ ਨੂੰ ਜ਼ਿਆਦਾ ਆ ਕੇ ਹਟਿਆ ਹੁੰਦਾ ਗਾ, ਉਸ ਤੋਂ ਬਾਅਦ ਲਿਵਰ ਦੇ ਵਿੱਚ ਗਰਮੀ ਹੋ ਜਾਂਦੀ ਹੈ, ਤੇ ਭੈਣਾਂ ਦੇ ਲਿਵਰ ਦੇ ਵਿੱਚ ਗਰਮੀ ਹੋਵੇ, ਭੈਣਾਂ ਭੈਣਾਂ ਨੂੰ ਪਸੀਨਾ ਆਉਂਦਾ ਹੋਵੇ ਅਤੇ ਜਾਂ ਵੀ ਪੀਰੀਅਡ ਦੇ ਵਿੱਚ ਵੀ ਭੈਣਾਂ ਨੂੰ ਕੋਈ ਪ੍ਰੋਬਲਮ ਹੈਗੀ ਹੈ, ਉਹਦੇ ਲਈ ਵੀ ਇਹ ਬਹੁਤ ਵਧੀਆ ਜੂਸ ਹੈਗਾ ਗਾ। ਤੇ ਇਹ ਜੂਸ ਇੱਕ ਹਫ਼ਤਾ ਲਗਾਤਾਰ ਬਣਾ ਕੇ ਪੀਓ, ਬੈਨੀਫਿਟ ਤੁਹਾਨੂੰ ਆਪਣੇ ਆਪ ਮਿਲਣਗੇ। ਉਸ ਤੋਂ ਬਾਅਦ ਜੇ ਤੁਹਾਨੂੰ ਲੱਗਿਆ ਵੀ ਪੂਰਾ ਫਾਇਦਾ ਹੈਗਾ, ਸਾਨੂੰ ਫਾਇਦਾ ਤਾਂ ਪੂਰਾ ਇੱਕ ਹਫ਼ਤੇ 'ਚ ਹੀ ਮਿਲ ਜਾਂਦਾ, ਤਾਂ ਫਿਰ ਤੁਸੀਂ ਜ਼ਿਆਦਾ ਪੀ ਸਕਦੇ ਹੋ, ਪਰ ਕਾਸ਼ਨੀ ਨਹੀਂ ਪੀਣੀ ਫਿਰ ਅਗਲੇ ਹਫ਼ਤੇ। ਇੱਕ ਹਫ਼ਤਾ ਕਾਸ਼ਨੀ ਬੰਦ ਕਰ ਦਿਓ, ਬਾਕੀ ਸਮਾਨ ਤੁਸੀਂ ਪਾ ਕੇ ਪੀ ਸਕਦੇ ਹੋ। ਉਸ ਤੋਂ ਬਾਅਦ ਫਿਰ ਤੁਸੀਂ ਇੱਕ ਹਫ਼ਤਾ ਬਾਅਦ ਜਦੋਂ ਸ਼ੁਰੂ ਕਰੋਗੇ ਫਿਰ ਤੁਸੀਂ ਕਾਸ਼ਨੀ ਪਾ ਸਕਦੇ ਹੋ ਅੱਧਾ ਚਮਚਾ। ਆਪਾਂ ਇੱਕ ਹਫ਼ਤਾ ਜਦੋਂ ਪਾਉਣੀ, ਇੱਕ ਚਮਚਾ ਕਾਸ਼ਨੀ ਦਾ ਪਾਉਣਾ ਹੁੰਦਾ ਗਾ। ਤੇ ਇਹ ਕਾਸ਼ਨੀ ਹੁੰਦੀ ਹੈ ਜਿਹੜੀ, ਇਹ ਆਪਾਂ ਨੂੰ ਨਾ ਜਿਹੜੀਆਂ ਵੀ ਮਤਲਬ ਬਾਜ਼ਾਰ ਦੇ ਵਿੱਚੋਂ ਕਰਿਆਨੇ ਦੀਆਂ ਦੁਕਾਨਾਂ ਜਾਂ ਪੰਸਾਰੀ ਦੀਆਂ ਦੁਕਾਨਾਂ ਹੁੰਦੀਆਂ, ਉੱਥੋਂ ਆਰਾਮ ਨਾਲ ਮਿਲ ਜਾਂਦੀ ਹੈਗੀ। ਤੇ ਇਹ ਖੱਟਾ ਮਿੱਠਾ ਜੂਸ ਹੁੰਦਾ, ਕੋਈ ਵੀ ਮਤਲਬ ਇਹਦੇ ਵਿੱਚ ਪ੍ਰੋਬਲਮ ਨਹੀਂ ਹੈਗੀ। ਪਰ ਜਿਨ੍ਹਾਂ ਨੂੰ ਵੀ ਮਤਲਬ ਇਹ ਦਿੱਕਤ ਹੈਗੀ ਹੈ ਨਾ ਹੱਥਾਂ ਪੈਰਾਂ ਦੇ ਸੁੰਨਪਣ ਦੀ ਤੇ ਜਾਂ ਸਰੀਰ ਦੇ ਵਿੱਚ ਜ਼ਿਆਦਾ ਗਰਮੀ ਤੇ ਲਿਵਰ ਫੈਟੀ ਹੈ, ਉਹਨਾਂ ਨੇ ਇਹ ਸੁਬਾਹ ਉੱਠ ਕੇ ਪੀਣਾ ਹੁੰਦਾ, ਸ਼ਾਮ ਨੂੰ ਪੈਣ ਲੱਗੇ ਭਿਉਣਾ ਹੁੰਦਾ ਗਾ। ਪੁਦੀਨਾ ਵਿੱਚ ਆਪਾਂ ਤਾਂ ਨਹੀਂ ਸ਼ਾਮ ਨੂੰ ਪਾਇਆ ਕਿਉਂਕਿ ਪੁਦੀਨੇ ਦਾ ਫਿਰ ਟੇਸਟ ਖਰਾਬ ਹੋ ਜਾ, ਪੁਦੀਨੇ ਦੇ ਨਾਲ ਨਾ ਟੇਸਟ ਖਰਾਬ ਹੋ ਜਾਂਦਾ ਜਦੋਂ ਆਪਾਂ ਸੁਬਾਹ ਇਸ ਨੂੰ ਬਣਾ ਕੇ ਪੀਵਾਂਗੇ, ਇਸ ਲਈ ਪੁਦੀਨਾ ਤੁਰਤ ਪਾਉਣਾ ਹੁੰਦਾ ਹੈਗਾ। ਹਾਂ, ਤੁਸੀਂ ਦਸ ਮਿੰਟ ਪਹਿਲਾਂ ਪਾ ਕੇ ਰੱਖ ਸਕਦੇ ਹੋਗੇ ਤੇ ਉਦੋਂ ਪਹਿਲਾਂ ਹਿੜਕਾਂ ਕੱਢ ਦਿਓ, ਉਸ ਤੋਂ ਬਾਅਦ ਪੁਦੀਨਾ ਪਾ ਕੇ ਤੇ ਦਸ ਮਿੰਟ ਰੱਖ ਸਕਦੇ ਹੋ। ਨਹੀਂ ਰੱਖਣਾ ਤਾਂ ਤੁਸੀਂ ਸੁਬਾਹ ਉੱਠ ਕੇ ਤੇ ਆਪਦਾ ਮੂੰਹ ਹੱਥ ਧੋ ਕੇ ਜਾਂ ਕੋਈ ਫੋਕਾ ਪਾਣੀ ਪੀਣਾ ਪੀ ਸਕਦੇ, ਨਹੀਂ ਪੀਣਾ ਜ਼ਰੂਰਤ ਨਹੀਂ ਹੈਗੀ। ਉਸ ਤੋਂ ਬਾਅਦ ਤੁਸੀਂ ਆਪਦਾ ਇਹ ਜੂਸ ਬਣਾ ਕੇ ਪੀਣਾ ਗਾ। ਜੇ ਜ਼ਿਆਦਾ ਆਪਾਂ ਇਸ ਦਾ ਬੈਨੀਫਿਟ ਲੈਣਾ ਗਾ ਅਤੇ ਫਿਰ ਤੁਹਾਨੂੰ ਅੰਮ੍ਰਿਤ ਵੇਲੇ, ਮਤਲਬ ਸਵੇਰੇ ਉੱਠ ਕੇ ਨਿਰਣੇ ਕਾਲਜੇ ਹੀ ਪੀਣਾ। ਪੁਦੀਨਾ ਪਾਓ, ਪੁਦੀਨਾ ਪਾ ਕੇ ਜੇ ਮਿੱਠੇ ਦੇ ਲਈ ਤੁਸੀਂ ਮਿਸ਼ਰੀ ਲੈਣੀ ਤਾਂ ਅੱਗੇ ਲਈ ਮਿਸ਼ਰੀ ਲੈ ਸਕਦੇ ਹੋਗੇ, ਥੋੜ੍ਹੀ ਜਿਹੀ ਗੁੜ ਦੀ ਡਲੀ ਲੈਣੀ ਗੁੜ ਦੀ ਡਲੀ ਲੈ ਸਕਦੇ ਹੋ, ਸ਼ੱਕਰ ਲੈ ਸਕਦੇ ਹੋ। ਪਰ ਜੇ ਬਿਨਾਂ ਮਿੱਠੇ ਤੋਂ ਪੀਵਾਂਗੇ ਫਿਰ ਬਹੁਤ ਵਧੀਆ ਜੀ। ਜਿਹਨਾਂ ਦਾ ਫੈਟੀ ਲਿਵਰ ਹੈਗਾ ਗਾ ਅਤੇ ਜਾਂ ਜਿਨ੍ਹਾਂ ਦੇ ਸਰੀਰ ਦੇ ਵਿੱਚ ਜ਼ਿਆਦਾ ਗਰਮੀ, ਉਹਨਾਂ ਨੂੰ ਚਾਹ ਬੰਦ ਕਰਨੀ ਪਊਗੀ, ਖੰਡ ਬੰਦ ਕਰਨੀ ਪਊਗੀ ਅਤੇ ਤਲੀ ਹੋਈ ਚੀਜ਼ ਹੁੰਦੀ ਹੈ ਜਿਹੜੀ ਉਹ ਬੰਦ ਕਰਨੀ ਪਊਗੀ। ਫੇਰ ਹੀ ਇੱਕ ਹਫ਼ਤਾ ਤੁਸੀਂ ਇਹਨੂੰ ਪੀ ਸਕਦੇ ਹੋ, ਫੇਰ ਹੀ ਤੁਹਾਨੂੰ ਇਸ ਦਾ ਪ੍ਰੋਪਰ ਫਾਇਦਾ ਹੋਊਗਾ। ਜੇ ਤੁਸੀਂ ਖੰਡ ਬੰਦ ਨਹੀਂ ਕਰੀ, ਚਾਹ ਬੰਦ ਨਹੀਂ ਕਰੀ, ਫਿਰ ਇਸ ਦਾ ਤੁਹਾਨੂੰ ਕੋਈ ਜ਼ਿਆਦਾ ਫਾਇਦਾ ਨਹੀਂ ਹੋਣਾ ਜੀ। ਅਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਪੀਂਦੇ ਵੀ ਹੈਗੇ ਕਿਉਂਕਿ ਇਹ ਸਵਾਦ ਬਹੁਤ ਹੁੰਦਾ ਹੈਗਾ ਅਤੇ ਇਹਦੇ ਵਿੱਚੋਂ ਕੋਈ ਵੀ ਐਂ ਹੈ ਨਹੀਂ ਗਾ ਵੀ ਆਪਾਂ ਬਿਨਾਂ ਮਿੱਠੇ ਤੋਂ ਵੀ ਪੀ ਸਕਦੇ ਹੈਗੇ। ਅਤੇ ਜੇ ਜਿਹੜਾ ਦੁਪਹਿਰੇ ਬਣਾ ਕੇ ਪੀਣਾ ਗਾ ਆਪਾਂ ਜੇ, ਤਾਂ ਫਿਰ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਬਰਫ਼ ਪਾ ਸਕਦੇ ਹਾਂ ਜੀ, ਕੋਈ ਪ੍ਰੋਬਲਮ ਨਹੀਂ ਹੈਗੀ। ਪਰ ਸਵੇਰੇ ਸਵੇਰੇ ਜਾਂ ਜਿਹਨਾਂ ਦਾ ਲੀਵਰ ਫੈਟੀ ਹੈਗਾ ਉਹਨਾਂ ਨੇ ਬਰਫ਼ ਨਹੀਂ ਪਾਉਣੀ ਹੁੰਦੀ। ਕੁੱਜੇ ਦੇ ਵਿੱਚ ਆਪਾਂ ਇਸੇ ਲਈ ਭਿਉਂਤਾ ਗਾ ਤਾਂ ਕਿ ਕੁੱਜਾ ਵੀ ਇੱਕ ਤਰ੍ਹਾਂ ਠੰਡਾ ਹੁੰਦਾ, ਕੁੱਜੇ ਦੇ ਵੀ ਆਪਦੇ ਬੈਨੀਫਿਟ ਹੁੰਦੇ ਹੈਗਾ ਨਾ, ਮਿੱਟੀ ਦਾ ਭਾਂਡਾ ਹੈਗਾ। ਚਲੋ ਜੀ, ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ ਅਤੇ ਅੱਗੇ ਜੇ ਆਪਾਂ ਨੂੰ ਕਿਸੇ ਨੂੰ ਸ਼ੇਅਰ ਕਰਨੀ ਹੋਵੇ ਤਾਂ ਆਪਾਂ ਸ਼ੇਅਰ ਕਰ ਸਕਦੇ ਹਾਂ ਭੈਣ ਭਰਾਵਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।